IndependenceDay ਨੂੰ ਲੈ ਕੇ ਕਾਫੀ ਤਿਆਰੀ ਜਿਹੜੀ ਹੈ ਉਹ ਹਰ ਪਾਸੇ ਕੀਤੀ ਜਾ ਰਹੀ ਹੈ। ਉਸੇ ਤਰੀਕੇ ਨਾਲ ਇਸ ਵਕਤ ਤੁਸੀਂ ਮੋਹਾਲੀ ਤੇ ਚੰਡੀਗੜ੍ਹ ਬਾਰਡਰ ਦੇਖ ਸਕਦੇ ਹੋ, ਜਿੱਥੇ ਸਨੀਫਰ ਡੌਗ ਤੱਕ ਮੰਗਾਏ ਗਏ ਨੇ ਤਾਂ ਕਿ ਚੈਕਿੰਗ ਜਿਹੜੀ ਹੈ ਉਹ ਪੁਖਤਾ ਹੋ ਸਕੇ। ਇਸ ਵਕਤ SSP Mohali ਦੀਪਕ ਪਾਰਿਕ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਤਿਆਰੀਆਂ ਦਾ ਜਾਇਜ਼ਾ ਲੈ ਰਹੇ ਹੋ, ਤਿਆਰੀਆਂ 'ਚ ਕੀ ਕੁਝ ਨਿਕਲ ਕੇ ਆਇਆ ਹਲੇ ਤੱਕ? ਪੁਖਤਿਆਂ ਨੇ ਪੂਰੀਆਂ ਤਿਆਰੀਆਂ ਜੀ?
ਹਾਂਜੀ, ਤਿਆਰੀਆਂ ਪੂਰੀ ਹੈਗੀ। ਸਾਡੀ ਪ੍ਰੈਕਟਿਸਿਸ, ਰਿਹਰਸਲਸ ਵੀ ਚੱਲ ਰਹੀ ਹੈ, ਸਾਡੀ ਚੈਕਿੰਗ ਵਗੈਰਾ ਵੀ ਚੱਲ ਰਹੀ ਹੈ। ਜਿਹੜੇ ਕੋਈ ਲਾਅ ਐਂਡ ਆਰਡਰ ਦੇ ਇਸ਼ੂਜ਼ ਹੈਗੇ, ਉਹਦੇ ਵਿੱਚ ਅਸੀਂ ਇੰਗੇਜਮੈਂਟ ਵੀ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਕਿੱਥੇ ਕਿੱਥੇ ਜਿਹੜੀ ਉਹ ਚੈਕਿੰਗ ਲਾਈ ਗਈ ਹੈ? ਕਿਉਂਕਿ ਖਾਸ ਤੌਰ ਤੇ ਅਸੀਂ ਗੱਲ ਕਰ ਲਈਏ ਡੇਰਾਬੱਸੀ ਤੋਂ ਲੈ ਕੇ ਅੰਬਾਲਾ ਤੱਕ ਦਾ ਜਿਹੜਾ ਬਾਰਡਰ ਪੈਂਦਾ ਹੈ, ਦੂਜੇ ਪਾਸੇ ਅਸੀਂ ਜ਼ੀਰਕਪੁਰ ਦੀ ਗੱਲ ਕਰੀਏ ਪੰਚਕੂਲਾ ਲੱਗਦਾ ਹੈ, ਜੇ ਇਸ ਪਾਸੇ ਗੱਲ ਕਰੀਏ ਰੋਪੜ ਲੱਗਦਾ ਹੈ ਤੇ ਚੰਡੀਗੜ੍ਹ ਲੱਗਦਾ ਹੈ, ਯਾਨੀ ਇੱਕ ਵੱਡਾ ਚੈਲੰਜ ਵੀ ਹੈ ਉਹਦੇ ਲਈ।
ਦੇਖੋ, ਇਹਦੇ ਵਿੱਚ ਨਾ ਸਾਡੇ ਲੋਕਲ ਲੈਵਲ ਤੇ ਪਲੈਨਿੰਗ ਹੁੰਦੀ ਹੈ। ਦੂਜਾ, ਸਾਡੇ ਮਾਨਯੋਗ DGP ਸਾਹਿਬ ਵੱਲੋਂ, special DGP law and order ਸਾਹਿਬ ਵੱਲੋਂ ਵੀ ਸਾਡੀ ਸਪੈਸ਼ਲ ਚੈਕਿੰਗ ਆਉਂਦੀ ਹੈ। ਸੋ ਅੱਜ ਸ਼ਾਮ ਨੂੰ ਅਸੀਂ ਜਿਹੜੀ ਹੈਗੀ ਹੈ ਆਲ ਪੰਜਾਬ ਦੇ ਵਿੱਚ ਇਹ ਚੈਕਿੰਗ ਚੱਲੇਗੀ। ਰਾਤ ਰਾਤ ਤੱਕ, ਦੇਰ ਲੇਟ ਨਾਈਟ ਤੱਕ ਇਹ ਚੈਕਿੰਗ ਜਾਰੀ ਰਹੇਗੀ। ਅਸੀਂ ਜਿੰਨੇ ਵੀ ਆਪਣੇ ਬਾਰਡਰ ਹੈਗੇ, ਉਹਨਾਂ ਸਾਰਿਆਂ ਤੇ ਚੈਕਿੰਗ ਕਰਾਂਗੇ।
ਸਰ, ਕਹਿੰਦੇ ਮੌਸਮ ਦਾ ਤਾਂ ਚਲੋ ਇਲਾਜ ਕੋਈ ਨਹੀਂ ਹੈ, ਪਰ ਲਾਅ ਐਂਡ ਆਰਡਰ ਦਾ ਇਲਾਜ ਜ਼ਰੂਰ ਹੋ ਸਕਦਾ ਹੈ। ਲਾਅ ਐਂਡ ਆਰਡਰ ਮੇਨਟੇਨ ਕਿਸ ਤਰੀਕੇ ਨਾਲ ਹੈ, ਉਹਦੇ ਲਈ ਕੋਈ ਐਮਰਜੈਂਸੀ ਸਰਵਿਸਿਜ਼ ਜਾਂ ਫੋਰਸ ਕੋਈ ਇਹੋ ਜਿਹੀ ਮੰਗਾਈ ਹੋਏ?
ਸਾਨੂੰ ਸਾਰਿਆਂ ਨੂੰ, ਹਰ ਇੱਕ ਜ਼ਿਲ੍ਹੇ ਨੂੰ ਫੋਰਸ ਜਿਹੜੀ ਹੈਗੀ DGP ਸਾਹਿਬ ਵੱਲੋਂ ਮੁਹੱਈਆ ਕਰਾਈ ਗਈ ਹੈ। ਹਰ ਜ਼ਿਲ੍ਹੇ ਨੂੰ ਐਕਸਟਰਾ ਫੋਰਸ ਮਿਲੀ ਹੈ 15 ਅਗਸਤ ਨੂੰ ਦੇਖਦੇ ਹੋਏ, ਤਾਂ ਅਸੀਂ ਉਹਦੀ ਵਰਤੋਂ ਵੀ ਕਰ ਰਹੇ ਹਾਂ।
ਸਰ, ਕੌਮੀ ਇਨਸਾਫ ਮੋਰਚਾ ਵੱਲੋਂ ਕਾਲ ਦਿੱਤੀ ਗਈ ਕੱਲ ਸੈਕਟਰ 17 ਪਲਾਜ਼ਾ ਪਹੁੰਚਣਗੇ ਉਹ, ਉਹਨੂੰ ਲੈ ਕੇ ਵੀ ਮੀਟਿੰਗ ਕੀਤੀ ਗਈ ਹੈ, ਉਸ ਦੇ ਵਿੱਚ ਕੁਝ ਨਿਕਲਿਆ ਹਲੇ ਤੱਕ ਕਿ ਕਿਵੇਂ ਕੀ ਹੋਏਗਾ, ਰੂਟ ਪਲਾਨ ਕੀ ਰਹੇਗਾ ਜਾਂ ਜਾਣ ਦੇਣ ਦੀ ਇਜਾਜ਼ਤ ਹੈਗੀ ਚੰਡੀਗੜ੍ਹ ਪੁਲਿਸ ਵੱਲੋਂ ਮਿਲੀ ਹੈ ਨਹੀਂ ਮਿਲੀ?
ਉਹ ਦੇਖੋ ਜੀ, ਜੁਆਇੰਟਲੀ ਜਿਹੜਾ ਹੈਗਾ ਉਹ ਚੰਡੀਗੜ੍ਹ ਪੁਲਿਸ ਵੀ ਤੇ ਵਰਕ ਕਰ ਰਹੀ ਹੈ, ਅਸੀਂ ਵੀ ਵਰਕ ਕਰ ਰਹੇ ਹਾਂ। ਸੋ ਜੋ ਵੀ ਫਾਈਨਲ ਆਊਟਕਮ ਹੋਏਗੀ, so that will be conveyed.